ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇਸ ਵਾਰੀ ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਦੀਪਿਕਾ ਜੀ, ਗੱਲ ਹੋਈ ਕੀ ਗੱਲ ਹੋਈ ਕੀ ਸੀ?
ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕੀਤੀ ਜਾਵੇ, ਪਿਛਲੀ ਵਾਰ ਵੀ ਵਿਵਾਦ ਹੋਇਆ ਸੀ।
ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਹਾਂਜੀ, ਇਹਨਾਂ ਦੇ ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ, ਉੱਤੋਂ ਸੱਤ ਅੱਠ ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ, ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਪ੍ਰਮੋ- ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, ਦੋ ਹਜ਼ਾਰ ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਤੁਸੀਂ ਤਰਨ ਤਾਰਨ ਚਿੱਤੇ ਕਲਾਂ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ ਤੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋਂ ਮਹਿਰੋਂ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ ਜਦੋਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹ- ਉਹ- ਉਹਦੀ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ, ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਮੇਰੇ ਜਦੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੈਂ ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ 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 ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ। ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ। ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ। ਹਾਂਜੀ, ਤੇ ਇਹ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ ਮਹਿਰੋਂ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਾ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ, ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਹੈ। ਪਲੀਜ਼ ਮੈਨੂੰ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ ਹੈ। ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ ਹੈ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ?